ਬਸ ਜਦੋਂ ਇਹਨਾਂ ਦੇ ਦੋ, ਇਹਦੇ 'ਚ ਵੀ ਦੋ ਖਾਨੇ ਇਹਨਾਂ ਨੇ, ਇਹਨਾਂ ਦੇ ਵੀ ਕਹਿ ਦੇਣੇ ਦੋ ਦੋ ਕਰ ਦਿਓ, ਇਹਨਾਂ ਨੂੰ ਕੀ ਫਰਕ ਪੈਂਦਾ?
ਹਾਂ, ਜਿਹੜਾ ਅੰਗਰੇਜ਼ਾਂ ਨੇ ਹਿੰਦੁਸਤਾਨ ਪਾਕਿਸਤਾਨ ਬਣਾਇਆ ਹੈ, ਉਹਦੇ ਵਿੱਚ ਦੇਸ਼ ਦਾ ਨੁਕਸਾਨ ਥੋੜ੍ਹੀ ਹੋਇਆ, ਉਹ ਤਾਂ ਪੰਜਾਬ ਦਾ ਨੁਕਸਾਨ ਹੋਇਆ ਸਾਰਾ।
ਨਾ ਜੀ ਨਾ, ਉਹ ਵੀ ਇਹੀ ਦਾ ਦਾ ਦੇ ਦਾਦ ਦੇ ਕੇ ਗਏ ਇਹਨਾਂ ਨੂੰ ਕਿ ਤੁਸੀਂ ਆਪਸ ਚ ਵੰਡ ਕੇ ਹੀ ਰਹੋ।
ਹਾਂ।
ਉਹ ਪੜ੍ਹ ਪਾ ਕੇ ਗਏ ਆ।
ਨਹੀਂ, ਉਹਨਾਂ ਨੂੰ ਪਤਾ ਸੀ ਨਾ ਵੀ ਜੇ ਇਕੱਠੇ ਨੇ ਤਾਂ ਇਹਨਾਂ ਨੇ ਢਾਹ ਲੈਣਾ।
ਢਾਹ ਲੈਣਾ।
ਢਾਹ ਲੈਣਾ ਸਾਨੂੰ।
ਇਹ ਇਹਨਾਂ ਨੇ ਤਾਂ ਕਿਸੇ ਮੁਲਕ ਨੂੰ ਮੁਲਕ ਨਹੀਂ ਸਮਝਣਾ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ। ਸੋ ਜਿੰਨੇ ਸਾਡੇ ਮਤਲਬ ਕਿ ਮਹਾਨ ਸਿੱਖ ਯੋਧਾ ਸੀਗੇ, ਉਹ ਅੱਜ ਕੱਲ੍ਹ ਦੀ ਕਿਤਾਬਾਂ ਵਿੱਚ ਪੜ੍ਹਾਏ ਨਹੀਂ ਜਾ ਰਹੇ। ਚਰਚਾ ਦਾ ਵਿਸ਼ਾ ਸਾਡਾ ਇਹ ਸੀ।
ਉਹ ਲੈਸਨ ਹੋਣੇ ਜ਼ਰੂਰੀ ਹੈ।
ਇਹ ਲੈਸਨ ਹੋਣੇ ਜ਼ਰੂਰੀ ਹੈ ਨਾ?
ਜ਼ਰੂਰੀ ਜ਼ਰੂਰੀ।
ਇੱਕ ਤਾਂ ਜਿਹੜੀਆਂ ਬੁੱਕਸ ਨੇ, ਉਹ ਇੰਨੀਆਂ ਮਹਿੰਗੀਆਂ ਨਹੀਂ ਹੋਣੀਆਂ ਚਾਹੀਦੀਆਂ।
ਨਹੀਂ, ਮਹਿੰਗੇ ਨਹੀਂ ਹੋ ਰਹੀ, ਅ, ਪਰ ਅੱਗੇ ਤੋਂ ਅੱਗੇ ਜਾਣੀਆਂ ਚਾਹੀਦੀਆਂ।
ਹਾਂ, ਮੈਂ ਕਿ ਇਹ ਹੈ ਕਿ ਇੱਕ ਕਲਾਸ ਜਾ ਰਹੇ ਮੁੜ ਕੇ
ਜਿਹੜੇ ਬੱਚੇ ਦੀਆਂ ਬੁੱਕਸ ਖਰਾਬ ਨਿਕਲਣ, ਉਹਨਾਂ ਕੋਲ ਚਾਰਜਿਸ ਕੀਤੇ ਜਾਣ, ਜਿਹਨਾਂ ਦੀਆਂ ਐਜ਼ it is ਹੋਣ, ਤਾਂ ਕਿ ਬੁੱਕਸ ਦੀ ਉਹ ਕਦਰ ਵੀ ਕਰਨ, ਰਿਸਪੈਕਟ ਵੀ ਕਰਨ।
ਹਾਂ ਜੀ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤੇ ਜਦੋਂ ਮੰਨ ਲਓ ਮੈਂ ਪੰਜਵੀਂ ਦੇ ਪੇਪਰ ਦਿੱਤੇ ਨਾ, ਤੇ ਮੇਰੇ ਆਂਢ ਗੁਆਂਢ ਜਿਹੜੇ ਦੋ ਤਿੰਨ ਪਰਿਵਾਰ ਹੁੰਦੇ, ਪਹਿਲੇ ਬੁੱਕ ਲੈ ਆਉਂਦੇ ਕਿ ਭੈਣ ਜੀ, ਇਹ ਕਿਤਾਬਾਂ ਸਾਨੂੰ ਦੇ ਦਿਓ, ਮੇਰੇ ਬੱਚੇ ਨੇ ਪੰਜਵੀਂ ਚ ਹੋਣਾ ਆ।